ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਆਪਣੀ ਰੂਟੀਨ ਦੀ ਤਰ੍ਹਾਂ ਹੀ ਵੀਡੀਓ ਬਣਦੀ ਆ। ਬਹੁਤ ਸੋਹਣੇ ਸੋਹਣੇ ਪਸ਼ੂ ਆਉਂਦੇ ਆ ਤੇ ਆਉਂਦੇ ਵੀ ਹਮੇਸ਼ਾ ਇੱਥੇ ਚਾਰ ਚਾਰ ਪੰਜ ਪੰਜ ਨਗ ਤੁਹਾਨੂੰ ਇਕੱਠੇ ਹੀ ਦਿਖਾਈ ਦੇ ਆ। ਅੱਜ ਵੀ ਛੇ ਨਗ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ ਵਿੱਚ ਇੱਕ ਕੱਟੀ ਨੀਲੀ ਰਾਵੀ ਨਸਲ ਦੇ ਵਿੱਚ ਹੋਊਗੀ। ਇਹਨਾਂ ਤੋਂ ਇਲਾਵਾ ਇੱਧਰਲੇ ਪਾਸੇ ਪੰਜ ਝੋਟੀਆਂ ਦੋਸਤੋ ਬੂਰੀਆਂ ਖੜੀਆਂ, ਕੱਟੀਆਂ ਮੰਨ ਲਓ ਇਹਨਾਂ ਨੂੰ, ਤੇ ਸੋਹਣੇ ਢਾਂਚਿਆਂ ਦੇ ਵਿੱਚ ਹੋਣਗੀਆਂ। ਰੰਗ ਰੁੰਗ ਕਰਮਾਂ ਵਾਲੀਆਂ ਦੇ ਸਾਰਿਆਂ ਦੇ ਬੜੇ ਸੋਹਣੇ ਆ। ਵੈਸੇ ਕੱਟੀਆਂ ਵਿੱਚ ਸੰਭੀਆਂ ਸੰਭਾਈਆਂ ਵੀ ਹੈਗੀਆਂ। ਪਹਿਲੇ ਨੰਬਰ ਤੇ ਜਿਹੜੀ ਕੱਟੀ ਤੁਹਾਨੂੰ ਦਿਖਾਊਂਗਾ ਬਹੁਤ ਰਾਜੀ ਆ, ਚੰਗਾ ਬਾਈ ਕਹਿੰਦਾ ਦੁੱਧ ਦੁੱਧ ਇਹਨੂੰ ਛੱਡਿਆ, ਠੀਕ ਹੈ। ਤੇ ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਬਣਦੀ ਤਸੱਲੀ ਤੁਸੀਂ ਆਪ ਕਰਨੀ ਆ ਕੇ, ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ ਬਾਈ, ਹੋਰ ਕੀ ਹਾਲ, ਠੀਕ ਠਾਕ ਹੋ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਹੋਰ ਕਿਰਪਾ ਗੁਰੂ ਦੀ।
ਹਾਂਜੀ ਹਾਂਜੀ, ਆਈ ਜਾਂਦਾ ਮਾਲ ਡੰਗਰ ਵਧੀਆ?
ਹਾਂ ਹਾਂ, ਮਾਲ ਡੰਗਰ ਬਹੁਤ ਵਧੀਆ ਆਈ ਜਾਂਦਾ ਜੀ, ਕਿਰਪਾ ਗੁਰੂ ਦੀ ਸਾਰੇ।
ਠੀਕ, ਅੱਛਾ, ਹੂੰ ਹੂੰ
ਅੱਜ ਆਪਣੇ ਕੋਲੇ ਪੰਜ ਕੱਟੀਆਂ ਆਈਆਂ ਬੂਰੀ ਨੀਲੀ ਰਾਵੀ, ਬੂਰੀਆਂ ਕੱਲੀ ਕੱਲੀ ਬੂਰੀਆਂ, ਕੱਲੀ ਬੂਰੀਆਂ ਹਰਿਆਣੇ ਦੀ ਕੱਟੀਆਂ ਹੈ।
ਹਾਂਜੀ, ਅੱਛਾ,
ਇੱਕ ਆਪਣੇ ਕੋਲੇ ਬਾਰਡਰ ਬੈਲਟ ਦੀ ਆਈ ਆ ਨੀਲੀ ਰਾਵੀ, ਕਾਲੀ ਨੀਲੀ ਰਾਵੀ ਬੱਗੀ ਮੱਛ ਦੀ।
ਇੱਕ ਇੱਕ ਨੀਲੀ ਰਾਵੀ ਤੇ ਬਾਕੀ ਠੀਕ ਹੈ। ਬਾਕੀ ਬੋਰੀਆਂ ਕਿਹੜੀ ਏਰੀਆ ਚੋਂ, ਹਰਿਆਣੇ ਦੇ ਵਿੱਚੋਂ ਆਈਆਂ?
ਹਾਂ ਜੀ, ਹਰਿਆਣੇ ਵਿੱਚੋਂ ਆਈਆਂ ਜੀ ਕੱਲ ਕੱਲ ਕੱਲੀਆਂ ਪੰਜ ਕੱਟੀਆਂ ਇਹ ਹਰਿਆਣੇ ਚੋਂ।
ਠੀਕ ਹੈ।
ਹਾਂ ਜੀ,
ਤੇ ਵੈਸੇ ਸਾਫ ਸੁਥਰੀਆਂ ਹੈਗੀਆਂ ਸਾਰੀਆਂ ਕੱਟੀਆਂ?
ਪੂਰੀਆਂ ਸਾਫ ਸੁਥਰੀਆਂ ਸਾਰੀਆਂ ਕੱਟੀਆਂ ਜੀ।
ਹਾਂ ਹਾਂ।
ਤੇ
ਤੇ ਉਮਰ ਜੀ ਮੈਨੂੰ ਲੱਗਦਾ ਵੀ ਇਹਨਾਂ ਦੀ ਸੇਮ ਜੀ ਹੋਈ ਹੈ ਸਾਰੀਆਂ ਦੀ, ਇੱਕੋ ਜਿੱਡੀਆਂ ਹੀ ਲੱਗਦੀਆਂ ਹਨਾ? ਇੱਕ ਕੱਟੀ
ਹਾਂ ਅਮਰ ਜੀ, ਬਸ ਹਾਂ ਉਹ ਇੱਕ ਬੱਚਾ ਉਹਨਾਂ ਚੋਂ ਛੋਟਾ ਜਾਣੀ ਕਿ ਦਸ ਮਹੀਨਿਆਂ ਦੀ ਆ, ਦੂਜੀ ਸਾਰਿਆਂ ਦੀ ਬਸ ਸੇਮ ਹੀ ਉਮਰ ਇਹਨਾਂ ਦੀ।
ਹਾਂ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂ ਜੀ ਹਾਂ ਜੀ, ਇਹ ਬਸ ਹੈਗੀ ਜੀ ਬਸ ਸਾਲ ਦੀ, ਸਾਲ ਦੀ ਗਿਆਰਾਂ ਮਹੀਨੇ ਸਾਲ ਦੀ, ਬਸ ਸਾਲ ਦੇ ਘੇਰੇ ਚਾਹੀਏ।
ਸਾਲ ਦੀ? ਅੱਛਾ, ਆ ਲਓ ਦੋਸਤੋ, ਥਣ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇ ਹੋਣਗੇ ਤੇ ਸਾਈਜ਼ ਥਣ ਦਾ ਬਿਲਕੁਲ ਬਰਾਬਰ ਦਾ ਹੋਊਗਾ।
ਹਾਂ ਜੀ,
ਤੇ ਲਿਆਈ ਮਾੜੀ ਜੀ ਖੋਲੀ ਪਈ ਇਹਨੂੰ, ਐ ਨੂੰ ਤੋੜ ਦੇ। ਸਿੰਗ ਸੁੰਗ ਦੋਸਤੋ ਸੋਹਣੇ ਆ, ਠੀਕ ਹੈ ਜੀ। ਤੇ ਆ ਲਓ ਦੋਸਤੋ ਚੈੱਕ ਕਰੋ ਜੀ, ਮੂੰਹ ਵਗੈਰਾ ਚੈੱਕ ਕਰ ਲਓ। ਵੈਸੇ ਕੱਟੀਆਂ ਇੱਥੇ ਸਾਰੀਆਂ ਹੀ ਸਾਫ ਸੁਥਰੀਆਂ, ਠੀਕ ਹੈ, ਸੀਲ ਸਾਊ ਹੋਣਗੀਆਂ। ਬਸ ਠੀਕ ਹੈ ਬਾਈ, ਮੋੜ ਲਿਆ ਮੋੜ ਲਿਆ ਮੋੜ ਲਿਆ। ਮੂੰਹ ਮਾ ਤੁਹਾਨੂੰ ਦੋਸਤੋ ਨੇੜਿਓਂ ਕਰਕੇ ਦਿਖਾ ਦਿੰਨਾ। ਆ ਲਓ, ਫੇਸ ਦੀ ਬਿਊਟੀ, ਸਿੰਗ ਗਲਾਈ ਦੇ ਵਿੱਚ ਕਰ ਲਿਆ ਤੇ ਇੱਕ ਸਾਲ ਉਮਰ ਹੈ। ਅੱਛਾ, ਰੇਟ ਬਾਈ ਇਹਦਾ ਕੀ ਹੋਊਗਾ?
ਰੇਟ ਭਾਈ ਫੋਨ ਤੇ ਕਰਾਂਗੇ ਸਾਰਿਆਂ ਦੇ।
ਸਾਰੀਆਂ ਦੇ ਫੋਨ ਤੇ ਕਰਨੇ?
ਹਾਂ, ਸਾਰਿਆਂ ਫੋਨ ਤੇ ਕਰਾਂਗੇ।
ਅੱਛਾ ਦੋਸਤੋ, ਵੈਸੇ ਨੰਬਰ ਵਾਈਜ਼ ਤੁਹਾਨੂੰ ਦੱਸੀ ਜਾਨਾ, ਇਹ ਪਹਿਲੇ ਨੰਬਰ ਤੇ ਆ ਤੇ ਤੁਸੀਂ ਨੰਬਰ ਵਾਈਜ਼ ਬਾਈ ਤੋਂ ਰੇਟ ਪੁੱਛ ਸਕਦੇ ਹੋ ਕੱਲੀ ਕੱਲੀ ਕੱਟੀ ਦਾ, ਠੀਕ ਹੈ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਪਹਿਲੇ ਨੰਬਰ ਤੇ। ਹਾਂਜੀ ਹਾਂਜੀ, ਠੀਕ ਹੈ,
ਦੂਜੇ ਨੰਬਰ ਵਾਲੀ ਵੀ ਖੋਲ ਲਿਆ, ਇਹ ਵੀ ਤਕਰੀਬਨ ਸਾਲ ਕੁ ਦੇ ਘੇਰੇ ਵਾਲੀ ਹੈ ਨਾ।
ਸਾਲ ਦੇ ਘੇਰੇ ਜਾਵਰ ਜੀ ਸਾਰੇ ਕੱਟੀਆਂ। ਹਾਂ ਜੀ ਹਾਂ ਜੀ
ਠੀਕ ਆ, ਲੈ ਚੱਲ ਲੈ ਚੱਲ। ਰੰਗ ਦੋਸਤੋ ਇਹਦਾ ਵੀ ਬੜਾ ਸੋਹਣਾ ਲਾਲ ਬੂਰਾ ਰੰਗ, ਠੀਕ ਹੈ। ਇਹ ਕੱਟੀਆਂ ਜਿਹੜੀਆਂ ਬਾਈ ਇਹ ਬਾਈ ਕਹਿੰਦਾ ਵੀ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਸਾਰੀਆਂ। ਇੱਕ ਇਹਨਾਂ ਦੇ ਵਿੱਚ ਨੀਲੀ ਰਾਵੀ ਆ, ਉਹ ਆਪਣੀ ਬਾਰਡਰ ਬੈਲਟ ਵਾਲੀ ਕੱਟੀ ਆ, ਪੰਜਾਬ ਦੀ ਆ। ਬਸ ਠੀਕ ਆ ਬਾਈ, ਮੋੜ ਦੇ। ਗਿਆਰਾਂ ਮਹੀਨੇ ਇੱਕ ਸਾਲ ਤਕਰੀਬਨ ਇਸ ਕੱਟੀ ਦੀ ਉਮਰ ਹੋਊਗੀ। ਸਿੰਗ ਵੈਸੇ ਗਲਾਈ ਦੇ ਵਿੱਚ ਕਰ ਲਿਆ, ਸੋਹਣੇ ਢਾਂਚੇ ਦੇ ਵਿੱਚ ਇਹ ਕੱਟੀ ਤੁਹਾਨੂੰ ਦਿਖਾ ਰਿਹਾ ਮੈਂ। ਬੜੀ ਸੋਹਣੀ ਸੋਹਣੀ ਚੰਗੀ ਸਾਂਭੀ ਹੋਈ ਹੈ। ਰੰਗ ਸਾਰੀਆਂ ਕੱਟੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ।
ਐਨ ਲਾਲ ਬੂਰੇ ਰੰਗ ਹੋਣਗੇ, ਠੀਕ ਹੈ। ਤੇ ਥਣ ਇਹਦੇ ਦੋਸਤੋ ਚਾਰੇ ਨਿਖੜਵੇ। ਇਹ ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ, ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ ਜੀ।
ਆਹ ਕੱਟੀ ਥੋੜੀ ਜਿਹੀ ਲਿੱਸੀ ਹੈ ਬਾਕੀਆਂ ਨਾਲੋਂ, ਹਨਾ?
ਹਾਂ, ਇਹ ਲਿੱਸੀ ਕੱਟੀ ਹੈ ਜੀ, ਬਸ ਥੋੜੀ ਜਿਹੀ ਬਸ ਹਾਂ ਉਹ ਟੁੱਟੀ ਜਿਹੀ ਪਈ ਹੈ ਕੱਟੀ।
ਹੂੰ, ਅੱਛਾ, ਹਾਂ ਨਿੱਤ ਕੇ।
ਐਡੀ ਵੱਟ ਹੋਣ ਅਮਰਜੀਤ ਫਿਰ ਤੈਨੂੰ ਪਤਾ ਹੀ ਆ, ਪਸ਼ੂ ਟੱਟੇ ਪਰਸੋਂ ਦਾ ਜੀ ਆਪਣੇ ਕੋਲ ਆਈਆਂ।
ਬਾਕੀ ਇੱਕ ਹੋਰ ਗੱਲ ਆ ਨਾ ਵੀ ਖਾਣ ਪੀਣ ਦਾ ਵੀ ਇੱਥੇ ਹਾਂ ਫਰਕ ਬਹੁਤ ਪੈ ਜਾਂਦਾ।
ਹਾਂ ਜੀ, ਹਾਂ ਜੀ, ਬਦਲੇ ਹੋ ਜਾਂਦਾ ਜੀ। ਉਹਨਾਂ ਤੇ ਆਪਣੀ ਚੀਜ਼ ਹੋਰ ਹੈ, ਸੁਭਾਈ ਦਾ ਫਰਕ ਬੜਾ।
ਹਾਂ, ਬਾਕੀ ਥੋੜੀ ਜਿਹੀ ਲਿੱਸੀ, ਮਾੜੀ ਜਿਹੀ ਖੋਲੀ ਇਹਨੂੰ ਵੀ।
ਹਾਂ,
ਉਮਰੋਂ ਤਾਂ ਹੋਊਗੀ ਕੋਈ ਬਾਰਾਂ ਤੇਰਾਂ ਮਹੀਨੇ ਦੀ, ਹੈ ਨਾ?
ਤੇਰਾਂ ਮਹੀਨਿਆਂ ਦੀ ਕੱਟੀ ਹੋਵੇ, ਸਾਲ ਤੋਂ ਉੱਪਰ ਹੋਵੇ।
ਅੱਛਾ, ਠੀਕ ਹੈ। ਆ ਲਓ ਦੋਸਤੋ, ਸਿੰਗ ਸੁੰਗ ਚੈੱਕ ਕਰ ਲਓ ਜੀ, ਠੀਕ ਹੈ। ਇਹ ਵੀ ਕੱਟੀ ਵੈਸੇ ਢਾਂਚਾ ਸੋਹਣਾ ਇਹਦਾ, ਤੇ ਜੇ ਸਾਂਭ ਗਈ ਕੱਟੀ, ਰਾਜੀ ਹੋ ਗਈ ਤਾਂ ਸੋਹਣੀ ਝੋਟੀ ਬਣ ਜਾਣੀ। ਬਾਕੀ ਰੰਗ ਰੁੰਗ ਇਸ ਕੱਟੀ ਦਾ ਬੜਾ ਸੋਹਣਾ, ਚਿੱਟਾ ਜਿਹਾ ਬੂਰਾ ਜਿਵੇਂ ਆਪਾਂ ਵੇਖ ਲਈਏ, ਜਿਵੇਂ ਮੰਨ ਲਈਏ ਵੀ ਚਿੱਟਾ ਬੂਰਾ ਨਹੀਂ ਹੁੰਦਾ ਰੰਗ, ਉਦਾਂ ਦਾ ਇਸ ਕੱਟੀ ਦਾ ਰੰਗ ਹੈ, ਠੀਕ ਹੈ। ਤੇ ਇਸ ਕੱਟੀਆਂ ਨਾਲੋਂ, ਇਹਨਾਂ ਨਾਲੋਂ ਸਾਰੀਆਂ ਨਾਲੋਂ ਰੰਗ ਇਸ ਕੱਟੀ ਦਾ ਸੋਹਣਾ, ਠੀਕ ਹੈ। ਥਣ ਦਿਖਾਤੇ ਆ, ਚਾਰੇ ਨਿਖੜਵੇ ਆ। ਤੇਰਾਂ ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਹੈ, ਸੋਹਣੇ ਢਾਂਚੇ ਦੇ ਵਿੱਚ ਆ ਤੇ ਥੋੜੀ ਜਿਹੀ ਲਿੱਸੀ ਆ, ਉਹ ਬਾਕੀ ਆਪਾਂ ਨੂੰ ਦੀਂਦੀ ਆ। ਜੇ ਸਾਂਭ ਗਈ ਕੱਟੀ, ਸੇਵਾ ਹੋ ਗਈ ਇਹਦੀ, ਤਾਂ ਕੱਟੀ ਬਹੁਤ ਸੋਹਣੀ ਬਣ ਜਾਣੀ ਹੈ ਇਹ। ਇਹ ਦੋਸਤੋ ਤੀਜੇ ਨੰਬਰ ਤੇ ਹੈ ਤੇ ਚੌਥੇ ਵਾਲੀ ਵੀ ਖੋਲ ਲਈ। ਆ ਲਓ ਦੋਸਤੋ, ਇਹ ਵੀ ਕੱਟੀ ਚੈੱਕ ਕਰੋ। ਵੈਸੇ ਕੱਟੀਆਂ ਸਾਫ ਸੁਥਰੀਆਂ ਸਾਰੀਆਂ, ਵੈਸੇ ਤੋੜ ਕੇ ਦਿਖਾ ਰਿਹਾ ਤੁਹਾਨੂੰ ਸਾਰੀਆਂ ਮੈਂ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖੀ ਚੱਲਿਓ, ਕੱਲੀ ਕੱਲੀ ਦੀ ਡਿਟੇਲ ਤੁਹਾਨੂੰ ਦੱਸੀ ਜਾਣਾ। ਇਹਦੀ ਉਮਰ ਕਿੰਨੀ ਹੋ ਗਈ ਬਾਈ?
ਬਸ ਸਾਲ ਦੇ ਘੇਰੇ ਜੀ ਸਾਰੀਆਂ ਵੀਰੇ ਅਮਰਜੀਤ।
ਅੱਛਾ, ਸਾਲ ਦੀ ਤਕਰੀਬਨ ਹੋਊਗੀ ਇਹਦੀ ਵੀ ਦਸ ਗਿਆਰਾਂ ਮਹੀਨੇ ਨਾ।
ਹਾਂ, ਗਿਆਰਾਂ ਮਹੀਨੇ ਬਸ ਉਮਰ ਮੰਨ ਲਓ, ਜਾਣੀ ਕਿ ਸਾਲ ਦੇ ਘੇਰੇ ਸਾਰੀਆਂ, ਕੋਈ ਗਿਆਰਾਂ ਮਹੀਨੇ ਕੋਈ ਸਾਲ ਆਏ।
ਅੱਛਾ ਅੱਛਾ, ਠੀਕ ਹੈ।
ਹਾਂ
ਥਣ ਦੋਸਤੋ ਨਿਖੜਵੇ ਸਾਰੇ, ਠੀਕ ਹੈ। ਰੰਗ ਲਾਲ ਬੂਰਾ।
ਹਾਂ, ਸਿੰਘ ਸਿੰਘ ਵੇਖ ਕਰਮ ਵਾਲੀ ਨੇ ਸਾਰੀਆਂ ਸਿੰਘ ਅਮਰਜੀਤ ਬਹੁਤ ਚੰਗੇ ਫਿਰਦੇ ਆ, ਸਾਡੇ ਪਤਾ ਲੱਗ।
ਹਾਂ ਹਾਂ, ਲੈ ਚੱਲ ਲੈ ਚੱਲ, ਕੋਈ ਨਹੀਂ। ਸਿੰਗ ਇਹਨਾਂ ਸਾਰੀਆਂ ਕੱਟੀਆਂ ਦੇ ਬੜੇ ਸੋਹਣੇ ਆ, ਕਾਫੀ ਗੋਲਾਈ ਦੇ ਵਿੱਚ ਕਰ ਰਹੇ ਆ ਸਿੰਗ, ਠੀਕ ਹੈ ਜੀ। ਸੋਹਣੇ ਢਾਂਚਿਆਂ ਦੇ ਵਿੱਚ ਇਹ ਕੱਟੀਆਂ ਤੁਹਾਨੂੰ ਦਿਖਾ ਰਿਹਾ। ਇਹ ਚੌਥੇ ਨੰਬਰ ਤੇ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਦਸ ਗਿਆਰਾਂ ਮਹੀਨੇ ਉਮਰ ਹੈ, ਠੀਕ ਹੈ, ਸੋਹਣੇ ਢਾਂਚੇ ਦੇ ਵਿੱਚ। ਇੱਕ ਇਹ ਸਾਰਿਆਂ ਨਾਲੋਂ ਛੋਟੀ ਹੈ ਨਾ?
ਆਹ ਬੱਚਾ ਇੱਕ ਨਿੱਕਾ ਆਪਣੇ ਕੋਲੇ। ਹਾਂ, ਇਹ ਸਾਰਾ ਛੋਟੀ, ਇਹ ਨੌ ਦਸ ਮਹੀਨਿਆਂ ਦੀ ਮਾਂ ਕੱਟੀ ਹੋਊ ਅਮਰਜੀਤ ਤੇ।
ਠੀਕ ਠੀਕ ਹੈ।
ਹਾਂ,
ਦੋਸਤੋ ਰੰਗ ਕਰਮ ਵਾਲੀ ਦਾ ਚੈੱਕ ਕਰੋ, ਇਹਦਾ ਬੜਾ ਸੋਹਣਾ, ਮੂੰਹ ਦੀ ਸੋਹਣੀ ਹੈ, ਕੁਆਲਿਟੀ ਚੰਗੀ ਹੈ ਤੇ ਸੋਹਣੇ ਢਾਂਚੇ ਦੇ ਵਿੱਚ ਆ। ਨੌ ਤੋਂ ਦਸ ਮਹੀਨੇ ਬਾਈ ਉਮਰ ਦੱਸਦਾ। ਬਹੁਤ ਸੋਹਣੀ ਝੋਟੀ ਤਿਆਰ ਹੋਣ ਵਾਲੀ ਹੈ, ਲੰਮੀ ਲੱਤ ਵਾਲੀ ਹੈ ਇਹ। ਜਦੋਂ ਟਾਈਮ ਤੇ ਤਿਆਰ ਹੋਊ ਤਾਂ ਬੜੀ ਸੋਹਣੀ ਵੱਡੀ ਝੋਟੀ ਇਹਨੇ ਤਿਆਰ ਹੋਣਾ, ਠੀਕ ਹੈ। ਲੈ ਆ ਬਈ ਲੈ ਆ। ਇਹ ਦੋਸਤੋ ਪੰਜਵੇਂ ਨੰਬਰ ਤੇ ਐਂਡ ਵਾਲੀ ਬੂਰੀ ਤੁਹਾਨੂੰ ਦਿਖਾ ਰਿਹਾ ਮੈਂ, ਠੀਕ ਹੈ। ਸਿੰਗ ਸੁੰਗ ਇਹਨਾਂ ਸਾਰੀਆਂ ਦੇ ਬੜੇ ਸੋਹਣੇ ਆ ਗੋਲਾਈ ਦੇ ਵਿੱਚ ਸਾਰੀਆਂ ਕੱਟੀਆਂ ਦੇ, ਠੀਕ ਹੈ ਜੀ। ਥਣ ਦੋਸਤੋ ਦਿਖਾਤੇ ਆ, ਥਣ ਚਾਰੇ ਨਿਖੜਵੇ ਹੋਣਗੇ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ ਤੇ ਸੋਹਣੇ ਢਾਂਚਿਆਂ ਦੇ ਵਿੱਚ ਇਹ ਝੋਟੀਆਂ ਤੁਹਾਨੂੰ ਦਿਖਾ ਰਿਹਾ ਮੈਂ।
ਖੋਲ ਦੇ ਖੋਲ ਦੇ।
ਇਹ ਤੁਹਾਨੂੰ ਪੰਜਵੇਂ ਨੰਬਰ ਤੇ ਐਂਡ ਵਾਲੀ ਬੂਰੀ ਕੱਟੀ ਦਿਖਾਈ ਹੈ। ਇਸ ਤੋਂ ਇਲਾਵਾ ਇੱਕ ਬਾਰਡਰ ਬੈਲਟ ਦੀ ਆਪਣੇ ਪੰਜਾਬ ਦੀ ਕੱਟੀ ਬਾਈ ਹੁਣਾਂ ਕੋਲੇ ਆਈ ਹੈ, ਨੀਲੀ ਰਾਵੀ ਨਸਲ ਦੇ ਵਿੱਚ। ਕੋਈ ਨਹੀਂ, ਨਹੀਂ ਖੁੱਲਦੀ ਤਾਂ। ਕਿੰਨੇ ਟਾਈਮ ਦੀ ਹੋ ਗਈ ਬਾਈ ਲੱਖੇ?
ਹੈ, ਇਹ ਚੌਦਾਂ ਮਹੀਨਿਆਂ ਦੀ ਕੱਟੀ ਆ।
ਕਿੰਨੇ ਟਾਈਮ ਦੀ ਹੋ ਗਈ? ਅੱਛਾ, ਚੌਦਾਂ ਮਹੀਨਿਆਂ ਦੀ ਹੈ, ਠੀਕ ਹੈ।
ਹਾਂ ਜੀ,
ਦੋਸਤੋ ਇਹ ਵੀ ਤਾਂ ਕੱਟੀ ਤੁਹਾਨੂੰ ਤੋੜ ਕੇ ਦਿਖਾ ਦਿੰਦਾ ਮੈਂ। ਕੱਟੀ ਇਹ ਵੀ ਬੜੀ ਕਮਾਲ ਦੀ ਹੈ, ਚੌਦਾਂ ਮਹੀਨੇ ਉਮਰ ਹੈ, ਠੀਕ ਹੈ, ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ, ਤਿੰਨ ਪੈਰਾਂ ਤੇ ਮਾਰਕਿੰਗ ਇਹਦੇ, ਹਨਾ?
ਹਾਂ, ਇਹ ਤਿੰਨ ਬਿਰਾਂ ਦੇ ਵਾਰ ਵੀਰੇ।
ਠੀਕ ਹੈ, ਲੈ ਲੈ ਮੋੜ ਲੈ ਮੋੜ।
ਹਾਂ,
ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਜੀ, ਫੇਸ ਕੱਟੀ ਦਾ ਬੜਾ ਪਿਆਰਾ ਇਹਦਾ, ਸਿੰਗ ਗਲਾਈ ਦੇ ਵਿੱਚ ਆ ਤੇ ਚੌਦਾਂ ਮਹੀਨੇ ਉਮਰ ਆ। ਇਹ ਤੁਹਾਨੂੰ ਲਾਸਟ ਵਾਲੀ ਕੱਟੀ ਦਿਖਾ ਰਿਹਾ ਦੋਸਤੋ, ਛੇਵੇਂ ਨੰਬਰ ਵਾਲੀ। ਚੌਦਾਂ ਮਹੀਨੇ ਉਮਰ ਹੈ, ਸੋਹਣੇ ਢਾਂਚੇ ਦੇ ਵਿੱਚ ਹੈ। ਰੇਟ ਇਹਨਾਂ ਸਾਰੀਆਂ ਕੱਟੀਆਂ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਕੱਲੀ ਕੱਲੀ ਨੂੰ ਦੋਸਤੋ ਤੋੜ ਕੇ ਦਿਖਾਤਾ, ਥਣ ਵੀ ਤੁਹਾਨੂੰ ਸਾਰੀਆਂ ਕੱਟੀਆਂ ਦੇ ਕੱਲੀਆਂ ਕੱਲੀਆਂ ਦੇ ਦਿਖਾਤੇ। ਬਾਕੀ ਜਿਹੜਾ ਜਾਨਵਰ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਬਣਦੀ ਤਸੱਲੀ ਦੋਸਤੋ ਤੁਸੀਂ ਆਪ ਕਰ ਲੈਣੀ ਆ ਕਿ। ਤੇ ਰੇਟ ਬਾਈ ਇਹਨਾਂ ਦੇ ਜਾਇਜ਼ ਹੀ ਹੋਣਗੇ?
ਰਹਿ ਬੜੀ ਜਾਇਜ਼ ਹੀ ਕਰਾਂਗੇ ਸਾਰੇ ਨਾਲ।
ਅੱਛਾ, ਜਾਇਜ਼ ਹੀ ਹੋਣਗੇ, ਠੀਕ ਹੈ।
ਹਾਂ ਜੀ, ਹਾਂ ਜੀ।
ਤੇ ਚਲੋ ਠੀਕ ਹੈ ਬਾਈ ਜੀ।
ਹਾਂ ਠੀਕ ਹੈ ਜੀ, ਬਹੁਤ ਧੰਨਵਾਦ।